ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਜੀ। ਦੇਖੋ, ਅੱਜ ਵੀ ਬਾਈ 6-7 ਦੇ ਲਗਭਗ ਪਸ਼ੂ ਲੈ ਕੇ ਆਂਦੇ ਆ। ਤੁਹਾਨੂੰ ਪਤਾ ਲੇਟ ਹੋ ਗਏ, ਚਲੋ ਕੋਈ ਦਿੱਕਤ ਬਣ ਗਈ ਸੀ, ਘਰ ਦੀ ਕੋਈ ਪ੍ਰੋਬਲਮ ਸੀ ਤੇ ਵਿੱਚੋਂ ਕੰਮ ਖੜ ਗਿਆ। ਤੇ ਅੱਜ ਫਿਰ ਗੱਲਬਾਤ ਕਰੀਏ ਬਾਈ ਜੀ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ?
ਬਸ ਠੀਕ ਠਾਕ ਆ ਸੰਦੀਪ ਭਾਜੀ। ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਤੁਸੀਂ ਸਾਰੇ ਹੀ ਚੜ੍ਹਦੀ ਕਲਾ 'ਚ ਹੋ। ਤੇ ਬਾਕੀ ਸੰਦੀਪ ਜੀ, ਆਪਣਾ ਵੀ ਇੱਕੋ ਹੀ ਮੈਸੇਜ ਵਾ, ਮਾਂ ਪਿਓ ਦੀ ਸੇਵਾ। ਹਾਂਜੀ। ਜਿੰਨੀ ਹੋ ਸਕਦੀ, ਜਿੰਨਾ ਤੁਹਾਡੇ ਕੋਲ ਟਾਈਮ ਮਿਲਦਾ ਵਾ, ਵੱਧ ਤੋਂ ਵੱਧ ਕਰੋ। ਮੈਂ ਤੁਹਾਨੂੰ ਹਰ ਵਾਰੀ ਆਂਹਦਾ ਹੁੰਦਾ ਸੀ, ਅੱਜ ਸਾਡੇ ਬਜ਼ੁਰਗ ਚਲੇ ਗਏ ਇਸ ਦੁਨੀਆ ਤੋਂ, ਦੁੱਖ ਬੜਾ।
ਦੁੱਖ ਬੜਾ। ਸਹੀ ਗੱਲ ਹੈ ਜੀ।
ਜਦੋਂ ਘਰ ਤੋਂ ਬੋਹੜ ਚਲੇ ਜਾਂਦਾ ਤੇ ਬਹੁਤ ਸੰਦੀਪ ਜੀ ਦੁੱਖ।
ਨਾ, ਨਾ, ਨਾ। ਦੁੱਖ, ਦੁੱਖ ਹੁੰਦਾ ਬਾਈ ਜੀ ਬਹੁਤ।
ਕਿਉਂਕਿ ਸਾਡੇ ਨਾਲ ਹੀ ਕੋਈ ਬਿਮਾਰ ਨਹੀਂ ਹੰਢਣ ਵਾਲੇ ਸੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤੇ 1 ਮਿੰਟ ਵਿੱਚ ਹੀ ਸਾਰਾ ਕੁਝ ਬਦਲ ਗਿਆ, ਘਰ ਦਾ ਸਿਸਟਮ ਹੀ ਬਦਲ ਜਾਂਦਾ।
ਬੜਾ ਧੱਕਾ ਲੱਗਾ ਬਾਈ ਜੀ।
ਇੰਨਾ ਧੱਕਾ ਲੱਗਾ ਨਾ, ਮੈਂ ਦੱਸਣ ਡਿਆ ਵੀ ਜੀ ਨਹੀਂ ਸੀ ਕਰਦਾ ਕੰਮ ਕਰਨ ਨੂੰ। ਹਾਂਜੀ। ਫਿਰ ਰਿਸ਼ਤੇਦਾਰ ਭੈਣ ਭਰਾਵਾਂ ਨੇ ਫਿਰ ਫੋਨ ਕੀਤਾ, ਹਾਂਜੀ, ਵੀ ਨਹੀਂ, ਕੰਮ ਕਰਨਾ ਪੈਂਦਾ, ਕਰਨਾ, ਸਾਰਾ ਕੁਝ ਕਰਨਾ ਹੀ ਪੈਂਦਾ ਵਾ। ਤੇ ਇਸ ਕਰਕੇ ਤਗੜਾ ਹੋ ਕੇ ਕੰਮ ਕਰੋ, ਕਿਉਂਕਿ ਜਿਹੜੀ ਪਿਓ ਦੇ ਸਿਰ ਤੇ ਸਰਦਾਰੀ ਕਰ ਲਈਦੀ ਨਾ, ਸੰਦੀਪ ਜੀ, ਕੋਈ ਫਿਕਰ ਨਹੀਂ ਹੁੰਦਾ।
ਫਿਕਰ ਹੀ ਆਣੀ ਸੀ ਬਾਈ ਜੀ ਤੁਹਾਨੂੰ।
ਹਾਂਜੀ। ਭਾਵੇਂ ਅਸੀਂ ਲੋਕਾਂ ਦੇ ਫੈਸਲੇ ਕਰੀ ਜਾਈਏ, ਜੋ ਮਰਜ਼ੀ ਪਿੰਡ ਕਰੀ, ਜਿੱਥੇ ਮਰਜ਼ੀ ਕਰ ਆਈਏ, ਮਾਂ ਪਿਓ ਦੇ ਸਾਹਮਣੇ ਨਿਆਣੇ ਆ।
ਬਿਲਕੁਲ ਜੀ, ਬਿਲਕੁਲ।
ਮਾਂ ਪਿਓ ਦੇ ਸਾਹਮਣੇ ਇੱਕ ਬੱਚੇ ਹੀ ਰਹਿੰਦੇ।
ਬੱਚੇ ਹੀ ਰਹਿੰਦੇ, ਬਿਲਕੁਲ ਜੀ, ਬਿਲਕੁਲ।
ਠੀਕ ਵਾ ਨਾ? ਤੇ ਮਾਂ ਪਿਓ ਇੱਕ ਬੋਹੜ ਦੀ ਛਾਂ ਵਰਗਾ, ਜਿਹੜੇ ਮਾਂ ਧੀਆਂ ਪੁੱਤਾਂ ਨੇ ਤੇ ਉਹ ਛਾਂ 'ਚ ਬਹਿਣਾ ਹੀ ਬਹਿਣਾ ਵਾ। ਆਂਢੀ ਗੁਆਂਢੀ ਤੇ ਰਿਸ਼ਤੇਦਾਰ ਵੀ ਲਾਗੇ ਬਹਿੰਦੇ ਆ।
ਬਹਿੰਦੇ, ਬਹਿੰਦੇ ਜੀ।
ਉਹ ਛਾਂ ਲੱਭਦੀ।
ਬਿਲਕੁਲ ਜੀ, ਬਿਲਕੁਲ।
ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿਨ੍ਹਾਂ ਦੇ ਮਾਂ ਪਿਓ ਹੈਗੇ ਨੇ, ਉਹ ਵੱਧ ਤੋਂ ਵੱਧ, ਵੱਧ ਤੋਂ ਵੱਧ ਉਹਨਾਂ ਨੂੰ ਸੇਵਾ ਕਰਿਆ ਕਰੋ, ਸਤਿਕਾਰ ਕਰਿਆ ਕਰੋ। 1 ਸਕਿੰਟ ਲੱਗਦਾ ਇਨਸਾਨ ਦਾ ਇਸ ਦੁਨੀਆ ਤੋਂ, ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ।
ਗੱਲਾਂ ਕਰਦੇ ਕਰਦੇ ਬਸ 1 ਮਿੰਟ ਲੱਗਦਾ ਜੇ। ਤੇ ਇਹਨਾਂ ਨੂੰ ਸਾਂਭ ਲਿਓ ਤੇ ਮਨ ਵਿੱਚ ਇਹ ਨਾ ਹੋਵੇ ਵੀ ਸਾਡੇ ਕੋਲ ਕਿਤੇ ਗਲਤੀ ਹੋ ਗਈ, ਸਾਡੇ ਕੋਲ ਸਾਂਭਿਆ ਨਹੀਂ ਗਿਆ।
ਬਿਲਕੁਲ, ਬਿਲਕੁਲ ਜੀ।
ਪਛਤਾਵਾ ਨਾ ਹੋਵੇ। ਹੱਥ ਜੋੜ ਕੇ ਬੇਨਤੀ, ਜਿਨ੍ਹਾਂ ਦੇ ਵੀ ਮਾਂ ਪਿਓ ਹੈਗੇ ਆ, ਉਹਨਾਂ ਦਾ ਸਤਿਕਾਰ ਇੰਨਾ ਕੁ ਕਰਿਆ ਕਰੋ ਵੀ ਹੱਦ ਤੋਂ ਵੱਧ, ਜਿੰਨਾ ਸਮਾਂ ਤੁਹਾਡੇ ਕੋਲ ਆ, ਉਹਨਾਂ ਨੂੰ ਸਾਂਭੋ ਵੱਧ ਤੋਂ ਵੱਧ। ਇੰਨੀ ਕੁ ਬੇਨਤੀ ਹੈ ਸੰਦੀਪ ਜੀ। ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਡੇਰਾ ਬਿਆਸ ਰਾਧਾ ਸੁਆਮੀ ਵੀ ਹੈਗਾ, ਇੱਕ ਪਾਸਿਓਂ ਮਹਿਤਾ ਵੀ ਲੱਗਦਾ, ਇੱਕ ਪਾਸਿਓਂ ਸ੍ਰੀ ਹਰਗੋਬਿੰਦਪੁਰ ਵੀ ਲੱਗਦਾ। ਪਿੰਡ ਪੱਡੇ ਆ ਤੇ ਜ਼ਿਲ੍ਹਾ ਗੁਰਦਾਸਪੁਰ ਆ। ਮੈਂ ਕਿਹਾ ਪਹਿਲਾਂ ਵੀਰਾਂ ਨੂੰ ਨੂੰ।
ਹਾਂਜੀ, ਬਿਲਕੁਲ,
ਬਿਲਕੁਲ। ਹਨਾ, ਕਈ ਵਾਰ ਬੰਦੇ ਨੂੰ ਪਤਾ ਨਹੀਂ ਹੁੰਦਾ, ਫੋਨ ਕਰਕੇ ਆਪਣੇ ਪਤਾ ਲੱਗੇ ਵੀ ਜ਼ਿਲ੍ਹਾ ਗੁਰਦਾਸਪੁਰ ਵਾ ਇਹਨਾਂ ਦਾ, ਠੀਕ ਵਾ ਨਾ? ਹਾਂਜੀ। ਇਹ ਸੰਦੀਪ ਜੀ, ਵੱਛੀਆਂ ਵੀ ਬੜੀਆਂ ਚੰਗੀਆਂ ਤੇ ਮੱਝਾਂ ਵੀ ਹੈਗੀਆਂ।
ਠੀਕ ਹੈ ਜੀ, ਠੀਕ ਹੈ।
ਆ ਜਾਓ ਮੱਝਾਂ।
ਅੱਜ ਮੱਝਾਂ ਪਾਸੇ ਆ ਜੀ।
ਇਹ ਮੱਝਾਂ ਦੋਵੇਂ ਅੱਜ ਹੀ ਸੂਈਆਂ।
ਅੱਜ ਹੀ ਸੂਈਆਂ।
ਹੁਣੇ ਆਈਆਂ ਆਪਣੇ ਕੋਲੋਂ। ਆਹ ਮੱਝ ਸੰਦੀਪ ਜੀ ਉਹਨਾਂ ਸਾਰੀ ਖਾਲੀ ਕਰਤੀ। ਝੋਟੀ ਬੜੀ ਚੰਗੀ, ਪਿਛਲੇ ਸੂਏ ਨਾ, ਆਹ ਵਿਖਾਇਓ, ਘਰੋਂ ਹੀ ਗਈ ਆ ਮੇਰਿਓਂ। ਉਹਨਾਂ ਨੇ ਕਿੱਲ ਕੁੱਲ ਬਣਾਉਣ ਕਰਕੇ ਸੌਦਾ ਪਹਿਲਾਂ ਕਰਕੇ ਆਇਆ ਸੀ।
ਹਾਂਜੀ।
ਠੰਡੀ ਠੰਡੀ ਵੀ ਇੰਨੀ ਸੀ ਨਾ ਕਿਤੇ, ਐਦਾਂ ਜਿੱਦਾਂ ਮਰਜ਼ੀ ਨਾ। ਇਹ ਪਿਛਲੇ ਸੂਏ ਆਪਣੇ ਗਈ ਵੀ ਘਰੋਂ ਹੀ ਆ।
ਹਾਂਜੀ, ਹਾਂਜੀ, ਹਾਂਜੀ।
ਕਿ ਬੜਾ ਥਣ ਥੁਣ ਲੱਗਾ ਵਾ, ਕੋਈ ਮਤਲਬ ਥਣ ਦੀ ਕੋਈ ਇਹ ਨਹੀਂ, ਮਗਰੋਂ ਭਾਵੇਂ ਪਹਾੜੇ ਤੇ ਚੋਈ ਜਾਓ, ਜਿੱਥੇ ਮਰਜ਼ੀ ਚੋਈ ਜਾਓ।
ਬਿਲਕੁਲ, ਬਿਲਕੁਲ।
ਬਾਹਲੀ ਚੰਗੀ ਕੱਟੀ ਆ ਮਤਲਬ, ਕਿਉਂਕਿ ਪਿਛਲੇ ਪਹਿਲੇ ਨੇ 9 ਕੁ ਲੀਟਰ ਦੁੱਧ ਖੁੱਲ੍ਹਾ ਖੁੱਲ੍ਹਾ।
ਹਾਂਜੀ, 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 ਠੀਕ। ਲਓ ਜੀ, ਤੋਰੋ। ਵੇਖੋ ਜੀ, ਵੱਡੀ ਝੋਟੀ ਆ ਤੇ ਕੱਟਾ ਮਗਰ ਆ ਗਿਆ ਨਾ ਜੀ।
ਮਗਰ ਕੱਟਾ, ਅੱਜ ਸੂਈ ਆ, ਚੰਗੀ ਆ ਸਾਰੀ।
ਚੰਗਾ।
ਮਾਲ ਵਿਖਾ ਦਿਓ। ਹਾਂਜੀ। ਸੋਹਣੀ ਆ ਜਿੰਨੀ ਹੈ।
ਸੋਹਣੀ, ਸੋਹਣੀ ਝੋਟੀ ਆ।
ਬਹੁਤ ਸੋਹਣੀ ਝੋਟੀ ਆ। ਪਿਛਲੀ ਵਾਰ ਉਹ ਪਹਿਲਾਂ ਘਰੋਂ ਗਈ ਸੀ, 9 ਕੁ ਲੀਟਰ ਚੋ ਕੇ ਖੜਿਆ ਸੀ।
ਬਿਲਕੁਲ ਜੀ।
ਤੇ ਹੋਰ ਇਹ ਆ ਵੀ ਹੁਣ ਸਾਰੀ ਖਾਲੀ ਕਰਤੀ, ਉਹ ਤੇ ਮੈਂ ਕਿਹਾ ਜਿਹੜੇ ਜਾਣ ਪਛਾਣ ਦਾ ਹੋਊਗਾ ਨਾ, ਹਾਂਜੀ, ਹਾਂਜੀ। ਉਹ ਲੈ ਲਊਗਾ। ਵੱਡੀ ਆ, ਕੱਦ ਕੁੱਦ ਚ ਪੂਰੀ।
ਪੂਰੀ, ਪੂਰੀ ਵੱਡੀ ਜੀ, ਪੂਰੀ ਵੱਡੀ। ਆ ਜਾਓ ਜੀ, ਆ ਜਾਓ, ਆ ਜਾਓ। ਲਿਆਓ। ਬਸ ਠੀਕ ਆ। ਹਾਂਜੀ ਬਾਈ ਜੀ, ਫਿਰ?
ਇਹ ਸੰਦੀਪ ਜੀ ਦੋਵੇਂ ਮੱਝਾਂ ਵਾ, ਇਹ ਦੂਜਾ ਸੂਆ ਵਾ। ਇਹ ਤੇ ਜਿਹੜਾ ਮਰਜ਼ੀ ਗਰੰਟੀ ਨਾਲ ਜਿੱਧਰ ਮਰਜ਼ੀ ਲੈ ਜਾਓ, ਘਰੋਂ ਪਿਛਲੇ ਸੂਏ ਵੀ ਗਈ ਆ।
ਠੀਕ ਆ।
ਇਹ ਦਵਾਂਗੇ 69,000 ਦੀ।
69,000 ਦੀ, ਠੀਕ ਆ।
ਉਹੀ ਛੋਟ 500 ਰੁਪਈਆ ਹੋਊਗੀ।
ਆ ਜਾਓ।
ਤੇ ਇਹ ਵੀ 69 ਦੀ ਹੋਊਗੀ।
ਇਹ ਵੀ 69 ਦੀ।
ਅੱਜ ਹੀ ਸੂਈ ਆ ਸੰਦੀਪ ਜੀ, ਬੱਚਾ ਬੜਾ ਚੰਗਾ।
ਜਾਇਜ਼। ਕੱਟੀ ਹੈ ਜੀ?
ਕੱਟੀ ਨੀਲੀ ਦੀ, ਬਹੁਤ ਚੰਗੀ।
ਕੱਟੀ ਨੀਲੀ ਦੀ ਆ ਗਈ ਆ।
ਬਹੁਤ ਚੰਗਾ।
ਤੇ 69, 69,000 ਦੀਆਂ ਵੇਖ ਲਓ ਝੋਟੀਆਂ।
69,000 ਦੀ ਜਿਹੜੀ ਕੋਈ ਮਰਜ਼ੀ।
ਬਿਲਕੁਲ। ਨਹੀਂ, ਠੀਕ ਆ, ਰੇਟ ਵੀ ਜਾਇਜ਼ ਆ।
ਹਾਂ, ਤੇ ਮਈਆਂ ਕੱਦ ਵਜਨ ਦੇ।
ਹਾਂਜੀ, ਹਾਂਜੀ। ਲਓ ਜੀ, ਵੇਖੋ। ਵੱਡੀਆਂ ਮਈਆਂ ਦੋਵੇਂ ਪੂਰੀਆਂ।
ਐ ਨੂੰ ਤੋਰ।
ਠੀਕ ਹੈ, ਤੋਰ, ਇਹਨੂੰ ਤੋਰੋ।
ਲੰਮੀ ਤੋਰ ਦੇ।
ਲਓ ਜੀ, ਦੇਖੋ ਕਰਾਂ ਦੀ। ਬਸ।
ਇਹ ਵੀ ਸੰਦੀਪ ਵੱਡੇ ਕੱਦ ਚ ਮੱਝ।
ਹਾਂਜੀ, ਹਾਂਜੀ।
ਪੂਰਾ ਸਿੰਗ ਸੁੰਗ ਵੀ ਚੰਗਾ।
ਨਹੀਂ, ਠੀਕ ਹੈ ਬਾਈ ਜੀ। ਆ ਜਾਓ ਵੀਰ ਜੀ, ਆ ਜਾਓ, ਆ ਜਾਓ। ਲਿਆਓ। ਮੈਂ ਲਿਆਓ। ਹਾਂਜੀ ਬਾਈ ਜੀ।
ਇਹ ਦੋਵੇਂ ਸੇਮ ਸੇਮ।
69,000 ਦੀ।
70, 69,000 ਦੀ ਆ। ਪਹਿਲਾ ਨੰਬਰ ਦੱਸ ਕੇ ਲੈ ਲਓ, ਦੂਜਾ ਨੰਬਰ ਮਤਲਬ ਦੱਸ ਕੇ ਲਓ।
ਤੇ ਵੇਖ ਲਓ, ਭਾਅ ਬਿਲਕੁਲ ਛੋਟੇ ਛੋਟੇ ਆ ਜੀ।
ਛੋਟੇ ਭਾਅ ਆ, ਐ ਬਿਲਕੁਲ ਜਾਇਜ਼ ਜਿੰਨੇ ਕੁ ਆ ਅੱਜ ਦੇ ਸਮੇਂ ਦੇ ਭਾਅ ਆ।
ਵਧੀਆ।
ਇਹ ਸੰਦੀਪ ਇੱਕ ਚੀਜ਼ ਹੀ ਵੀ ਆ।
ਗੱਭਣ ਹੈ ਜੀ?
ਗੱਭਣ ਵੱਛੀ ਆ।
ਵਾਹ ਜੀ ਵਾਹ।
ਦੋਂਦੀ ਜਾਂ ਚੌਗੀ ਲਾਸਟ ਹੋਊਗੀ। ਤੇ ਕੋਈ ਕਮਾਲਾਂ ਹੀ ਕੀਤੀਆਂ, ਇੱਕ ਵਾਰ ਬਾਹਰ ਕੱਢ ਕੇ ਨਾ ਇਹਦੀ ਜਾਤ ਵਿਖਾਉਨੇ ਆ, ਤੇ ਇੱਕ ਵਾਰ ਇਹਦਾ ਥਣ ਵਿਖਾਉਨੇ ਆ।
ਵਾਹ।
ਸੰਦੀਪ ਜੀ, ਵੇਖ ਮੂੰਹ ਕਿਹੜਾ ਲੱਗਾ।
ਇਹ ਵਿਖਾਓ।
ਇੱਧਰ ਲਿਆ, ਇੱਧਰ ਆ ਪੁੱਤ, ਇੱਧਰ ਵੇਖ।
ਬਾਈ ਜੀ, ਨਸਲ ਬੜੀ ਹੈ ਜੀ।
ਜਿਆਦੀ ਜਾਤ ਵਾਲੀ ਵੱਛੀ ਆ।
ਬਹੁਤ।
ਕਿੱਥੇ ਲੱਭਦੀ ਐ ਇੰਨੀ ਜਾਤ ਵਾਲੀ ਵੱਛੀ ਸੰਦੀਪ ਜੀ?
ਤੋਰੋ, ਤੋਰੋ ਜੀ। ਕਿੰਨਾ ਟਾਈਮ ਲੈ ਜੂ ਬਾਈ ਜੀ?
ਬਸ 2-4।
2-4 ਦਿਨ।
ਇੱਕ ਰੋਕ ਕੇ ਨਾ, ਵਾਹ ਜੀ। ਦੋਨੋਂ ਪਾਸੇ ਕਰਾਏ ਥਣ ਥੂਣ ਵਿਖਾ ਕਿ ਇਹ ਲੇਵਾ ਲੱਗਦਾ ਨਹੀਂਗਾ ਜਿਹੜਾ ਵੱਛੀ ਨੂੰ ਲੱਗ ਗਿਆ। ਇੱਧਰ ਵੇਖ ਕਿੰਨਾ ਵਧੀਆ ਥਣ ਲੱਗਾ, ਮੋਟਾ ਮੋਟਾ ਥਣ। ਨਹੀਂ ਤੇ ਪਹਿਲਣ ਵੱਛੀ ਨੂੰ ਏਦਾਂ ਥਣ ਕਿੱਥੇ ਲੱਗਦਾ ਹੈ?
ਤੋਰੋ ਜੀ, ਤੋਰੋ।
ਤੋਰ ਦੇ।
ਲਓ, ਵੇਖਿਓ ਕਰਾਂ ਦੀ।
ਵੇਖ ਮਗਰੋਂ ਕਿੱਥੇ।
ਚੰਗਾ ਦੁੱਧ ਭਰ ਦੇਣਾ ਜੀ।
ਚੰਗੇ ਦੁੱਧ ਵਾਲੀ ਵੱਛੀ ਆ।
ਆ ਜਾਓ ਬਾਈ ਜੀ, ਆ ਜਾਓ, ਆ ਜਾਓ।
ਪਲੂਣ ਵੱਛੀ ਜਿਹਨੇ ਸ਼ੌਂਕ ਨਾਲ ਰੱਖਣੀ ਆ ਨਾ।
ਬਿਲਕੁਲ।
ਬੜਾ ਸੋਹਣਾ ਮੂੰਹ ਮਾਂ।
ਹਾਂ, ਹਾਂ, ਹਾਂ। ਨਸਲ ਆ ਬਾਈ ਜੀ ਪੂਰੀ।
ਨਸਲ ਬਹੁਤ ਜ਼ਿਆਦੀ ਆ, ਜਿਹਨੇ ਨਾ ਸ਼ੌਂਕ ਨਾਲ ਰੱਖਣੀ ਆ ਨਾ, ਉਹਦੇ ਵਾਸਤੇ ਇਹਦਾ ਕੋਈ ਕੀਮਤ ਨਹੀਂ ਹੈਗੀ।
ਹਾਂਜੀ, ਹਾਂਜੀ। ਨਸਲ, ਨਸਲ ਪੂਰੀ।
ਚੱਲ ਚੱਲ ਵੀ, ਬਾਹਲੀ ਸੋਹਣੀ ਲੱਗੀ।
ਹਾਂਜੀ।
ਇਹ ਸੰਦੀਪ ਜੀ ਦਵਾਂਗੇ 51,000।
51,000।
500 ਛੋਟ ਹੋਊਗਾ, 50 500 ਦੀ ਹੋਊਗੀ।
ਠੀਕ ਹੈ।
ਇਹ ਰੇਟ ਵੀਰ ਜੀ ਫਿਕਸ ਨੇ।
ਫਿਕਸ।
ਫਿਕਸ ਰੇਟ ਨੇ। ਮੇਰਾ ਵੀਰ ਐਵੇਂ ਕੋਈ ਟਾਈਮ ਪਾਸ ਨਾ ਕਰੇ।
ਬਿਲਕੁਲ।
ਜਿਹੜਾ ਵੀ ਵੀਡੀਓ ਵੇਖ ਕੇ ਚੰਗੀ ਤਰ੍ਹਾਂ ਐ ਨਿਰਖ ਪਰਖ ਕਰਕੇ ਨਾ, ਇਹ ਰੇਟ ਫਿਕਸ ਜੀ।
ਠੀਕ ਹੈ।
ਇਹ ਇਹ ਵੀ ਗੱਭਣ।
ਇਹ ਵੀ ਗੱਭਣ ਹੈ। ਇਹ ਵੀ ਗੱਭਣ।
ਵੱਛੀਆਂ ਗੱਭਣ।
ਲਓ ਜੀ,
ਬਹੁਤ ਚੰਗੀ ਵੱਛੀ। ਇਹ ਵੀ ਬਹੁਤ ਚੰਗੀ ਵੱਛੀ। ਚੰਗੇ ਮਤਲਬ ਦਿਨ ਹਫ਼ਤਾ ਕੁ ਲੈ ਜਾਊਗੀ। ਜਾਤ ਇਹਦੀ ਇਹਦਾ ਵੀ ਸੰਦੀਪ ਜੀ ਬੜਾ ਸੋਹਣਾ ਮੂੰਹ ਮਾਂ ਵਾ।
ਤੋਰੋ, ਇਹਨੂੰ ਵੀ ਤੋਰੋ।
ਬਾਹਲੀ ਚੰਗੀ ਆ।
ਵਹਿੜਾਂ ਵੇਖ ਲਓ ਕਿਹੋ ਜਿਹੇ ਤੇ ਲੰਮੀ ਵੇਲ ਵਾਲੀਆਂ।
ਲੰਮੀ ਵੇਲ, ਇਹਨੂੰ ਛੋਟੀਆਂ, ਲੰਮੀ ਵੇਲ ਵਾਲੀਆਂ।
ਦੇਖੋ। ਆ ਜਾ ਵੀਰੇ, ਆ ਜਾ, ਆ ਜਾ। ਚੰਗਾ, ਚੰਗਾ ਦੁੱਧ ਕਰ ਜਾਣਾ ਬਾਈ ਜੀ ਇਹਨੇ ਵੀ। ਦੁੱਧ ਵਧੀਆ ਕਰਨਗੇ ਜੀ।
ਦੁੱਧ ਚੰਗੇ ਦੁੱਧ ਪਾਉਣ ਵਾਲੀ ਵੱਛੀ ਆ।
ਠੀਕ ਆ। ਤੋਰੋ।
ਚੱਲ ਕਰਮਾਂ ਵਾਲੀ।
ਹਾਂਜੀ।
ਇਹ ਸੰਦੀਪ ਜੀ 41,000 ਦੀ।
40,000 ਦੀ।
41,000 ਦੀ ਨਹੀਂ, 40 ਦੀ ਦੇ ਦਈਏ।
40।
ਛੋੜ ਛਾੜ ਕੋਈ ਨਹੀਂ।
ਬਸ ਠੀਕ ਆ।
ਸਿੱਧਾ ਉੱਕਾ ਪੁੱਕਾ 40 ਦੀ ਰਹਿ ਹੈ ਨਾ?
ਬਿਲਕੁਲ, 40,000।
ਕੋਈ ਗੱਲ ਨਹੀਂ, 40 ਪੂਰੇ।
ਇਹ ਵੀ ਗੱਭਣੀ ਹੈ ਜੀ।
ਇਹ ਵੀ ਗੱਭਣ ਵਾ।
ਚਿੱਟੀ ਵਹਿੜ
ਚਿੱਟੀ ਦੇ ਇੱਕ ਵਾਰ ਮੂੰਹ ਵੇਖ ਕੇ।
ਹਾਂ, ਇਹ ਵੇਖ ਲਓ, ਨਸਲ ਵੇਖ ਲਓ ਜੀ।
ਇੱਧਰ, ਇੱਧਰ ਲਿਆ ਤੇ ਮੂੰਹ ਵਿਖਾ ਇਹਦਾ। ਇੱਕ ਵਾਰ ਸੰਦੀਪ ਜੀ ਇੱਧਰ ਆ, ਇੱਧਰ ਵੇਖ ਇੱਕ ਵਾਰ।
ਨਸਲ।
ਹੈ ਨਾ?
ਤੋਰੋ, ਤੋਰੋ,
ਤੋਰ, ਤੋਰ। ਬਸ, ਬਸ।
ਇਹ ਨਸਲ ਵੇਖ ਵਹਿੜ ਦੀ, ਕਿੱਡੀ ਚੰਗੀ ਸ਼ੌਕ ਨਾਲ ਪਾਲੀ ਬਾਈ ਜੀ, ਹੈਂ।
ਬੜੇ ਸ਼ੌਂਕ ਨਾਲ ਇਹਨੇ ਪਾਲੀ ਆ।
ਧਿਆਨ ਨਾਲ, ਧਿਆਨ ਨਾਲ।
ਦੱਸਦੀ ਵੀ ਆ।
ਕੋਈ ਨਹੀਂ, ਕੋਈ ਨਹੀਂ। ਇਹ ਮੱਛਰ ਨਾਲ ਤਾਂ ਹੈਗਾ ਹੀ, ਤੁਹਾਨੂੰ ਪਤਾ ਫਿਰ।
ਹਾਂ, ਦੱਸਦੀ ਲਹੂ, ਲਹੂ ਆਂਦਾ।
ਲਹੂ ਹੈ ਜੀ, ਲਹੂ ਹੈ, ਦੱਸੋ।
ਆਂਦਾ ਨਾ, ਗੱਲ ਤੇ ਲਹੂ ਦੀ ਆ।
ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ।
ਬੜੀ ਪਾਲੀ ਆ ਕਿਸੇ ਨੇ, ਬੜੀ।
ਹਾਂ, ਆ ਜਾਓ, ਆ ਜਾਓ।
ਕੋਈ ਗੱਲ, ਮਜ਼ੇ ਨਾਲ, ਮਜ਼ੇ ਨਾਲ, ਮਜ਼ੇ ਨਾਲ, ਕੋਈ ਗੱਲ ਨਹੀਂ, ਮਜ਼ੇ ਨਾਲ, ਕੋਈ ਗੱਲ ਨਹੀਂ।
ਬਿਲਕੁਲ ਜੀ।
ਇਹ ਵੀ ਸੰਦੀਪ ਜੀ 40,000।
40,000 ਦੀ।
ਇਹ ਵੀ 40,000।
40-40 ਹਜ਼ਾਰ ਦੀ, ਛੋੜ ਜੇ ਕੋਈ ਨਹੀਂ।
ਛੋੜ ਕੋਈ ਨਹੀਂ, ਉੱਕਾ ਪੁੱਕਾ 40-40 ਹਜ਼ਾਰ, ਉਹਦਾ ਤੇ 41 ਦਾ, ਚੱਲ ਕੋਈ ਗੱਲ ਨਹੀਂ, ਬੱਚੇ।
ਆਹ ਬਾਈ ਜੀ।
ਇਹ ਵੀ ਦੋ ਦੰਦ ਹੋਊਗੀ।
ਸਾਹੀਵਾਲ ਵਿੱਚ।
ਹਾਂ, ਇੱਧਰ ਵੇਖੋ ਆ ਕੇ, ਇੱਧਰ ਵੇਖੋ ਲੇਵਾ।
ਪਹਿਲਾ ਸੂਆ ਹੀ ਹੈ ਜੀ।
ਵੇਖ ਥਣ ਕਿੱਦਾਂ ਦਾ ਸਪੈਸ਼ਲ ਲੱਗਾ ਤੇ ਰੰਗ ਰੈੱਡ ਗੋਲਡਨ ਕਲਰ, ਕਿੰਨੀ ਸੋਹਣੀ ਆ।
ਆਹ ਦਿਖਾਓ ਮਾੜਾ ਜਿਹਾ।
ਐ ਮੂੰਹ ਮਾ ਵਿਖਾ ਦੇ ਚੰਗੀ ਤਰ੍ਹਾਂ, ਵੱਡੀ ਵੱਛੀ।
ਵੱਡੀ ਵੱਡੀ ਵੈੜ। ਤੋਰ ਲਓ ਮਾੜਾ ਜਿਹਾ। ਲਓ, ਆਹ
ਵੇਖ ਵੱਛੀ, ਵੱਡੀ ਵੱਛੀ।
ਵੱਡੀ ਵੱਡੀ ਵੈੜ ਹੈ।
ਵੱਡੀ ਵੱਛੀ।
ਆ ਜਾ ਵੀਰੇ, ਆ ਜਾ, ਆ ਜਾ। ਲੈ ਚੱਲ।
ਚੰਗਾ ਸੰਦੀਪ ਜੀ, ਇੱਕੋ ਪਾਲ ਪੂਲ ਵਾ, ਬਹੁਤ ਪਾਲਾ ਤੇ ਵੱਡੀ ਆ ਵੈੜ।
ਬਿਲਕੁਲ ਜੀ। ਹਾਂਜੀ।
ਇਹ ਸੰਦੀਪ ਜੀ 38,000 ਦੀ।
38,000 ਦੀ।
ਤੇ 500 ਛੋੜ ਵੀ ਹੋਊਗੀ, 37.5 ਦੀ ਹੋਊਗੀ।
ਠੀਕ ਆ।
ਤੇ ਇਹ ਸੰਦੀਪ ਜੀ ਵਿਖਾ ਦਿੰਨੇ।
ਹਾਂਜੀ।
ਇਹ ਵੱਛੀ ਨਾ ਲਈ ਆ, ਮੁੰਡਾ ਵਿਚਾਰਾ ਸੀ, ਉਹ ਪੂਰਾ ਹੋ ਗਿਆ, 20 ਕੁ ਸਾਲ ਦਾ ਸੀ।
ਠੀਕ ਆ।
ਉਹਨਾਂ ਦਾ ਕੋਈ ਘਰ ਪੱਠਾ ਪਾਉਣ ਵਾਲਾ ਨਹੀਂ। ਪੂਰਾ ਵੱਛੀ ਨੇ ਮਹੀਨਾ ਖੜਨਾ ਜੀ।
ਹਾਂ, ਹਾਂ।
ਤੇ ਦੁੱਧ 18-19 ਕਿਲੋ ਦਿੰਦੀ ਰਹੀ।
ਠੀਕ ਆ, ਠੀਕ ਆ।
ਤੇ ਮੈਂ ਵੀ ਭਲਾ ਹੀ ਕੀਤਾ ਤੇ ਸਾਵੇਂ ਪੱਲੇ ਹੀ ਕਰਨੇ।
ਚਲੋ ਠੀਕ ਆ।
ਵੀ ਮਤਲਬ ਗਾਂ 'ਚ ਨਹੀਂ ਕੋਈ ਸ਼ੱਕ ਹੈਗਾ ਵੀ 18-19 ਕਿਲੋ ਵਾਲੀ ਵੈੜ ਹੈਗੀ ਆ, ਪਰ ਮਹੀਨਾ ਪੂਰੀ ਸਾਂਭਣੀ ਪੈਣੀ ਹੈਗੀ ਆ। ਉਹਨਾਂ ਦੇ ਘਰ ਕੋਈ ਪੱਠੇ ਪਾਉਣ ਵਾਲਾ ਨਹੀਂ, ਬਜ਼ੁਰਗ ਜ਼ਿਆਦੇ ਸੀ।
ਆ ਜਾ ਵੀਰੇ, ਆ ਜਾ, ਆ ਜਾ।
ਵੱਡੀ ਵੱਛੀ ਆ, ਜੇ ਕੋਈ ਮਹੀਨਾ ਪਾਊਗਾ ਤੇ ਮੌਸਮ ਚੰਗਾ ਆ ਜਾਣਾ ਵਾ ਤੇ ਮਜ਼ੇ ਨਾਲ ਦੁੱਧ ਸਾਲ ਪੀਊਗਾ।
ਬਾਈ ਜੀ, ਫਿਰ ਇਹਦੀ ਕੀਮਤ?
ਇਹ 30,000 ਦੀ ਸੰਦੀਪ ਜੀ।
30,000 ਦੀ,
ਹੈ ਜੀ, 30,000 ਦੀ ਲਵਾਂਗੇ, 500 ਛੋੜ ਵੀ ਕਰਾਂਗੇ ਤੇ ਆਪਣੇ ਪੂਰੇ ਕਰਨੇ ਤੇ ਇੱਕ ਵੱਛੀ ਉਹ ਪਿੰਡੋਂ ਹੁਣ ਅਜੇ ਲਿਆ ਕੇ ਬੰਨ੍ਹੀ ਆ।
ਚਲੋ, ਪੈਸੇ ਇਹਦੇ ਵਿੱਚ। ਠੀਕ, ਠੀਕ। ਜਰਸੀ ਵੱਡੀ ਹੈ।
ਇਹ ਬੰਦੇ ਦੇ ਸਿਰ ਬਰਾਬਰ ਵੱਛੀ ਆ ਇੱਕ ਵਾਰ। ਉਹਦਾ ਇਰਾਦਾ ਨਹੀਂ ਪਾਉਣ ਦਾ, ਵਿਖਾ ਦਿੰਨੇ ਆ ਤਿਆਰ ਕਰਕੇ। 10 ਦਿਨ ਗਿਣਤੀ ਦੇ ਬਾਕੀ ਇਹਦੇ।
10 ਦਿਨ ਗਿਣਤੀ ਬਾਕੀ ਆ।
ਅਜੇ ਸੰਦੀਪ ਜੀ, ਇਹ ਪਿੰਡ ਤੋਂ ਵੱਛੀ ਆਈ ਆ।
ਹੁਣੇ ਆਈ ਹੈ ਨਾ ਜੀ?
ਹਾਂ, ਹੁਣੇ ਤੁਰੀ ਆਉਣ ਡਈ, ਪਿੰਡੋਂ ਹੀ ਲਿਆਂਦੀ, ਤੋਰ ਕੇ ਲਿਆਂਦੀ ਆ। ਤੇ ਇਹਨੇ 19-20 ਲੀਟਰ ਪਹਿਲਾਂ ਨੇ ਪਾਇਆ।
ਅੱਛਾ।
ਹਾਂ, ਅਜੇ ਜਵਾਨੀ ਦੀਆਂ ਦੰਦੀਆਂ ਚੁੱਕੀਆਂ ਹੀ, ਵੱਡੀ ਵੈੜ ਆ, ਛੋਟੀ ਵੈੜ ਨਹੀਂ। ਬਹੁਤ ਵੱਡੀ ਵੈੜ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਪਿੰਡੋਂ ਲਿਆਂਦੀ, ਲਾਗੋਂ ਲਈ। ਮੱਝ ਮੂੰਹ ਮਾ ਵਿਖਾ ਦੇ।
ਮੂੰਹ ਦਿਖਾਓ ਮੂੰਹ।
ਮੂੰਹ ਵਿਖਾ। ਏਦਾਂ ਕਿਉਂ ਕਰਨਾ? ਮੱਝ ਨੇ ਛੱਡ ਦੇ ਖੁੱਲ੍ਹਾ, ਕੋਈ ਗੱਲ ਨਹੀਂ, ਕੀ ਆਂਦੀ?
ਨੇੜੇ ਨਹੀਂ ਫੜੀ ਜਾਂਦਾ।
ਸਾਡੇ ਏਦਾਂ ਥੋੜ੍ਹੀ ਫੜਨਾ।
ਛੱਡ, ਛੱਡ, ਛੱਡ।
ਛੱਡ, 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 ਸਾਡੇ ਇਹ ਕੀ ਆਂਦੀ?
ਢਿੱਲਾ, ਢਿੱਲਾ ਛੱਡੋ।
ਢਿੱਲਾ ਛੱਡੋ।
ਇਹਨੇ ਕੁਛ ਨਹੀਂ ਕਰਨਾ, ਮੈਂ ਟਿਕਾ ਕੇ ਖੜ ਜਾਣਾ।
ਇਹਨੇ ਟਿਕ ਇਹਨੇ ਕੋ ਆਂਦੀ ਵਿਚਾਰੀ।
ਆ ਵੇਖ, ਖੜ ਗਈ ਕਿ ਨਹੀਂ? ਵੇਖ। ਬੰਨ੍ਹ ਦੋ, ਉੱਥੇ ਬੰਨ੍ਹ ਦੋ।
ਉੱਥੇ ਬੰਨ੍ਹ ਦਿਓ। ਇੱਧਰ।
ਇੱਥੇ, ਇੱਥੇ ਬੰਨ੍ਹ ਦੋ।
ਇੱਧਰ ਬੰਨ੍ਹ ਦੇ, ਰੋਟਾਵੇਟਰ ਨਾਲ ਬੰਨ੍ਹ ਦੇ। ਇਸ ਦੀ ਵੱਡੀ ਵੈੜ ਵਾ ਤੇ ਗਰੰਟੀ ਤੇ ਆਈ ਆ ਪਿੰਡ ਦੀ। ਮੈਂ ਪਿੰਡ ਵਾਲੇ ਬੰਦੇ ਨੇ ਥੋੜ੍ਹੀ ਕੋਈ ਝੂਠ ਬੋਲਣਾ ਹੋਣਾ। ਅਜੇ ਛਿੱਗ ਦੇ ਦੰਦ ਬਰਾਬਰ ਨਹੀਂ ਕੀਤੇ ਹੈਗੇ, ਬਾਹਲੀ ਖਰੀ ਵੱਛੀ ਆ। ਤੇ ਇਹ ਨਹੀਂ ਗਾ ਵੀ ਜ਼ਿਆਦੀ ਖਰੀ ਵੱਛੀ ਆ, ਬੜਾ ਲੇਵਾ ਲੂਵਾ ਮਾਰਦੀ ਆ, ਤੁਰਿਆ ਨਹੀਂ ਜਾਂਦਾ ਲੇਵੇ ਕੋ, ਉੱਚੀ ਲੰਮੀ ਆ।
ਇਹ ਸੰਦੀਪ ਜੀ ਦਵਾਂਗੇ 58,000 ਰੁਪਏ।
58,000।
58,000 ਰੁਪਏ ਤੇ ਬਾਕੀ ਜੇ 10-15 ਦਿਨ ਸਾਂਭੀ ਗਈ, ਕੋਈ 10 ਦਿਨ ਗਿਣਤੀ ਦੇ ਬਾਕੀ ਹੈ।
ਬਿਲਕੁਲ ਜੀ।
ਤੇ ਇਸ ਤਰ੍ਹਾਂ ਕਿਸੇ ਲੈਣੀ ਤੇ ਅੱਜ 58,000 ਦੀ, 500 ਛੋਟ ਕਰਾਂਗੇ, 57,500 ਰੁਪਏ ਦੀ ਆਊਗੀ। ਤੇ ਇਹ ਹੈ ਗਰੰਟੀ ਵਾਲੀ ਹੈ, ਠੋਕ ਕੇ ਗਰੰਟੀ, 20 ਕਿਲੋ ਵਾਲੀ ਵੱਛੀ ਹੈਗੀ ਆ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਮਾਲ ਤੇ ਤੁਸੀਂ ਵੇਖ ਲਿਆ।
ਬਹੁਤ ਸੋਹਣਾ ਮਾਲ ਆ ਬਾਈ ਜੀ।
ਤੇ ਬਾਕੀ ਅੱਜ ਹੀ ਕੰਮ ਚਾਲੂ ਕੀਤਾ।
ਹਾਂਜੀ।
ਕੱਲ ਪਰਸੋਂ ਤੁਸੀਂ ਵੀ ਫੋਨ ਹੋਰ ਭੈਣ ਭਰਾਵਾਂ ਵੀ ਕੀਤੇ।
ਬਸ ਚਲੋ ਬਾਈ, ਬਾਈ ਕੰਮ ਨਾ ਵੇਖੋ ਬਾਈ ਜੀ, ਕਰਨਾ ਹੀ
ਸਾਰਾ ਕੁਝ ਸੰਦੀਪ ਕਰਨਾ ਹੀ ਪੈਣਾ। ਜਿਹੜਾ ਇਨਸਾਨ ਚਲਿਆ ਜਾਂਦਾ, ਉਹੀ ਚਲਿਆ ਜਾਂਦਾ ਹੈਗਾ ਵਾ। ਤੇ ਬਾਕੀ ਸਾਰੇ ਕੰਮ ਜਿਹੜੇ ਦੁਨੀਆ ਤੇ ਕਰਨੇ ਪੈਂਦੇ ਆ, ਹਨਾ। ਤੇ ਬਾਕੀ ਮੇਰੇ ਵੱਲੋਂ ਸਾਰੇ ਵੀਰਾਂ ਨੂੰ, ਜਿੱਥੇ ਵੀ ਕੋਈ ਦੇਖਦੇ ਆ, ਸਤਿ ਸ੍ਰੀ ਅਕਾਲ।